ਕੱਲ ਸਾਨੂੰ ਇੱਕ ਨਾ ਪਤਾ ਲੱਗੀ ਸੀ ਨਿਊਜ਼ ਟੀਵੀ ਤੇ ਵੀ ਐਂ ਕਰਕੇ ਕੋਈ ਬੱਚਾ ਕਿਸੇ ਨੇ ਆਪਦਾ ਵੇਚਿਆ, 5 ਕੁ ਮਹੀਨਿਆਂ ਦਾ ਬੱਚਾ ਵੀ ਕਿਸੇ ਨੇ ਵੇਚਿਆ। ਤੇ ਉਸ ਮਾਮਲੇ ਦੇ ਵਿੱਚ ਜਦੋਂ ਅਸੀਂ ਪ੍ਰੋਸੈਸ ਸ਼ੁਰੂ ਕੀਤਾ ਪ੍ਰੋਪਰ ਚੈਨਲ, ਮੈਂ ਆਪਦੀ ਇੱਥੋਂ ਟੀਮ ਭੇਜੀ ਬੁਢਲਾਡੇ। ਬੁਢਲਾਡੇ ਬਲਾਕ ਦਾ ਪਿੰਡ ਹੈ ਬਰੇਟੇ ਦੇ ਕੋਲ ਅਕਬਰਪੁਰ ਖਡਾਲ। ਤੇ ਉੱਥੇ ਜਦੋਂ ਟੀਮ ਬਰੇਟਾ ਪਹੁੰਚੀ ਤਾਂ ਸਾਨੂੰ ਪਤਾ ਲੱਗਿਆ SHO Bareta ਕੋਲੇ ਸੀਗੇ ਉਹ ਪੇਰੈਂਟਸ ਆਏ ਹੋਏ। ਉਹਨਾਂ ਨੇ ਜਿਹਨੇ ਬੱਚਾ ਦਿੱਤਾ ਸੀ ਆਪਦਾ, ਉਹਦੀ ਉਹ ਲੜਕੀ ਦੀ ਭੈਣ ਨੇ ਕੰਪਲੇਨ ਕੀਤੀ ਸੀਗੀ SHO Bareta ਕੋਲੇ। ਤਾਂ ਉਹਨਾਂ ਨੇ ਫਿਰ ਦੂਜੀ ਪਾਰਟੀ ਨੂੰ ਵੀ ਉੱਥੇ ਬੁਲਾਇਆ, ਬੁਲਾ ਕੇ ਦੋਨਾਂ ਦੇ ਬਿਆਨ ਵਗੈਰਾ ਲਏ। ਤੇ ਫਿਰ ਮੈਂ SHO Bareta ਨਾਲ ਤਾਲਮੇਲ ਜਦੋਂ ਕੀਤਾ ਤੇ ਸਾਨੂੰ ਪਤਾ ਲੱਗਿਆ ਵੀ ਬੱਚਾ ਅਸੀਂ ਅੱਜ ਹੀ ਰੈਸਕਿਊ ਕਰਨਾ ਚਾਹੁੰਦੇ ਹਾਂ, ਕਿਉਂਕਿ ਸਾਡੇ ਡਿਪਾਰਟਮੈਂਟ ਦੀਆਂ ਹਦਾਇਤਾਂ ਨੇ ਵੀ ਆਪਾਂ ਬੱਚੇ ਨੂੰ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਆਪਾਂ ਕਿਤੇ ਵੀ ਅਨਸੇਫ ਥਾਂ ਤੇ ਨਹੀਂ ਰੱਖ ਸਕਦੇ, ਕਿਉਂਕਿ ਉਹਦੀ ਮਦਰ ਦਾ ਵੀ ਪਤਾ ਲੱਗ ਰਿਹਾ ਸੀ ਵੀ ਉਹ ਚਿੱਟੇ ਦਾ ਨਸ਼ਾ ਸੇਵਨ ਕਰਦੀ ਹੈ। ਤੇ ਇਸ ਕਰਕੇ ਅਸੀਂ ਬੱਚੇ ਨੂੰ ਰੈਸਕਿਊ ਕਰਨ ਵਾਸਤੇ ਸਾਡੀ CWC ਦੀ ਟੀਮ ਤੇ ਮੇਰੀ DCPO ਦੀ ਟੀਮ ਸਾਰੀ ਅਸੀਂ SHO Bareta ਕੋਲੇ ਗਏ ਤੇ ਉਹਨਾਂ ਨੇ ਫਿਰ ਦੋਨਾਂ ਪੇਰੈਂਟਸ ਨੂੰ ਬੁਲਾ ਕੇ ਤੇ CWC ਨੂੰ ਬੱਚਾ ਹੈਂਡਓਵਰ ਕਰ ਦਿੱਤਾ। ਤੇ ਉਸ ਤੋਂ ਬਾਅਦ ਅਸੀਂ ਉਹ ਬੱਚਾ ਜਿਹੜਾ ਅਨਾਥ ਆਸ਼ਰਮ ਸਾਡਾ ਬਣਿਆ ਹੋਇਆ ਹੈਗਾ ਨਥਾਣਾ, ਜ਼ਿਲ੍ਹਾ ਬਠਿੰਡਾ ਦੇ ਵਿੱਚ, ਅਸੀਂ ਬੱਚਾ ਉੱਥੇ ਸ਼ਿਫਟ ਕਰ ਦਿੱਤਾ। ਬੱਚੇ ਦਾ ਅੱਜ ਮੈਡੀਕਲ ਹੋ ਗਿਆ ਲੋਕਲ ਨਥਾਣਾ ਸਿਵਲ ਹਸਪੀਟਲ ਦੇ ਵਿੱਚ। ਬੱਚਾ ਸੇਫ ਆ, ਤੰਦਰੁਸਤ ਆ। ਸਾਡੇ DPO madam ਵੀ, ਡਿਸਟ੍ਰਿਕਟ ਪ੍ਰੋਗਰਾਮ ਅਫਸਰ ਵੀ, ਮੈਡਮ ਖੁਸ਼ਪ੍ਰੀਤ ਕੌਰ ਵੀ ਵਿਜ਼ਿਟ ਕਰਕੇ ਆਏ ਨੇ। ਤੇ ਇਹ ਸਾਰਾ ਜਿਹੜਾ ਹੈਗਾ ਅਸੀਂ ਮਾਨਯੋਗ DC madam ਦੇ ਧਿਆਨ ਵਿੱਚ ਵੀ ਲਿਆਂਦਾ ਹੈਗਾ।
ਅੱਛਾ, ਜਿਹੜਾ ਬੱਚਾ ਗੋਦ ਤੇ ਜਿਹੜਾ ਵੇਚਿਆ ਹੈ, ਕੀ ਹੈ ਪੂਰਾ ਮਾਮਲਾ, ਕੀ ਹੈ, ਸਮਝਾਓ।
ਬੱਚਾ ਹੀ ਸਾਂਭਿਆ ਨਹੀਂ ਸੀ ਜਾਂਦਾ, 1.5 ਸਾਲ ਹੋ ਗਿਆ ਚਿੱਟਾ ਲਾਉਂਦੀ ਸੀਗੀ। ਤਾਂ ਕਰਕੇ ਹੀ ਮੇਰੇ ਘਰ ਵਾਲੇ ਨੇ ਮੇਰੇ ਤੇ ਪਰਿਵਾਰ ਪਾਇਆ ਵੀ ਨਾ। ਪਹਿਲਾਂ ਰਤੀਏ ਬਾਗੇ ਸੀਗੇ ਅਸੀਂ, ਰਤੀਏ ਵੀ ਚਿੱਟਾ ਲਾਉਂਦੇ ਸੀਗੇ ਉੱਥੇ ਰਹਿ ਕੇ। ਤੇ ਉੱਥੇ ਆਖਿਆ ਕਿਸੇ ਨੇ ਵੀ 5 ਲੱਖ ਰੁਪਇਆ ਦਵਾ ਦਿੰਦੀ ਹਾਂ ਵੀ ਮੁੰਡਾ ਦੇ ਦਿਓ ਤੁਸੀਂ। ਤੇ ਮੇਰਾ ਘਰ ਵਾਲਾ ਕਹਿੰਦਾ ਵੀ ਚੱਲ, ਕਹਿੰਦਾ ਦੇ ਦੇ ਤੂੰ ਜਵਾਕ ਜੇ ਨਹੀਂ ਸਾਂਭਿਆ ਜਾਂਦਾ। ਮੈਂ ਕਿਹਾ ਨਹੀਂ, ਮੈਂ ਜਵਾਕ ਨਹੀਂ ਦਿੰਦੀ ਗੀ, ਵੀ ਜਵਾਕ ਕਰਕੇ ਤੂੰ ਜੇ ਪੁਲਿਸ 'ਚ ਫੜਿਆ ਜਾਂਦਾ ਮੈਂ ਤਾਂ ਹੀ ਤੂੰ ਬਾਹਰ ਆਉਣਾ, ਮੈਂ ਜਵਾਕ ਕਰਕੇ ਹੀ ਛੱਡ ਦਿੰਦੇ ਨੇ ਉਹ ਤੈਨੂੰ, ਠੀਕ ਹੈ ਨਾ। ਉਸ ਤੋਂ ਬਾਅਦ ਜ਼ਿਆਦਾ ਨਸ਼ਾ ਲੱਗਿਆ ਹੋਇਆ ਸੀਗਾ, ਫਿਰ ਇਹ ਜ਼ਿਆਦਾ ਕਰਨ ਲੱਗ ਗਈ ਤੇ ਇਹ ਕਹਿੰਦਾ ਢੱਕ ਕੇ ਪੈ ਜਾਂਦੀ ਆ। ਸਾਰੇ ਕਹਿੰਦੇ ਵੀ ਤੂੰ ਹੁਣ ਜਵਾਕ ਦੇ ਦੇ। ਮੇਰਾ ਪਾਪਾ ਸਾਰਾ ਇਹਨੇ ਆਖਿਆ ਸੀਗਾ ਉਸ ਦਿਨ, ਕਹਿੰਦਾ ਤੂੰ ਚੱਲ ਦੇ ਆਵੋ, ਕਹਿੰਦਾ ਗੋਦ ਪਾ ਦੋ ਕਿਸੇ ਚੰਗੇ ਘਰ ਦੇ। ਫਿਰ ਮੇਰੇ ਤਾਏ ਸਹੁਰੇ ਨੇ ਆਖਿਆ, ਕਹਿੰਦਾ ਮੈਂ ਦਵਾ ਦਿੰਦਾ, ਕਹਿੰਦਾ ਕਿਸੇ ਚੰਗੇ ਘਰ ਨੂੰ, ਠੀਕ ਹੈ ਨਾ। ਉਹ ਵੀ ਇਹਨਾਂ ਦੇ ਸਾਹਮਣੇ ਗੱਲ ਹੋਈ, ਇਹਨਾਂ ਨੂੰ ਆਖਿਆ ਮੰਜੇ ਤੇ ਬੈਠੇ ਵੀ ਚੰਗੇ ਘਰ ਦੇ ਗੋਦ ਪਾ ਦਿੰਦੇ ਆ, ਮੇਰੇ ਤਾਏ ਸਹੁਰੇ ਨੇ ਆਖਿਆ।
ਕਿੰਨੇ ਪੈਸੇ ਲਏ ਫਿਰ ਤੁਸੀਂ ਬੱਚੇ?
ਉਹਨਾਂ ਤੋਂ 180 ਲਿੱਤਾ ਜੀ।
ਕੀ ਕੀਤਾ ਪੈਸਿਆਂ ਦਾ?
ਪੈਸਿਆਂ ਦਾ ਬੈੱਡ, ਅਲਮਾਰੀ, ਸੋਫਾ ਲਿਆਂਦਾ ਜੀ।
ਤੇ ਹੋਰ?
ਤੇ ਬਾਕੀ ਚਿੱਟੇ ਚੜਾ ਕੇ ਜੀ ਕੱਪੜੇ ਲਿਆਂਦੇ ਸੀਗੇ ਪਾਉਣ ਵਾਸਤੇ।
ਕਿੰਨੇ ਚਿਰ ਤੋਂ ਚਿੱਟਾ ਲਾਉਣ?
1.5 ਸਾਲ ਤੋਂ।
ਕਿੰਨਾ ਪੜ੍ਹੀ ਹੈ?
10 ਪੜ੍ਹੀ ਹੋਈ ਹੈ।
ਇਹਦੇ ਨਾਲ ਕਿਵੇਂ ਮੁਲਾਕਾਤ ਹੋਈ?
ਇੰਸਟਾਗ੍ਰਾਮ ਤੋਂ ਗੱਲ ਹੋਈ ਸੀ।
ਕਿੰਨੇ ਪੜ੍ਹੀ ਹੈ?
10th ਕਰੀ ਹੋਈ ਹੈ।
ਖੇਡਾਂ 'ਚ ਕੀ ਕੀਤਾ ਹੋਇਆ?
ਸਟੇਟ ਲੈਵਲ ਖੇਡੀ ਹੋਈ ਹੈ।
ਫਿਰ ਇਸ ਦਲਦਲ ਚੋਂ ਤਾਂ ਨਿਕਲਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ ਜੀ, ਛੁੱਟਿਆ ਨਹੀਂ ਗਈ। ਛੱਡਣ ਦੀ ਬਹੁਤ ਕੋਸ਼ਿਸ਼ ਕੀਤੀ ਹੈ ਪਰ ਛੱਡਿਆ ਨਹੀਂ ਗਿਆ ਗਈ।
ਤੇ ਹੁਣ ਕੀ ਮੰਗ ਕੀ ਹੈ ਤੇ?
ਮੈਂ ਪੁੱਤ ਆਪਣਾ ਵਾਪਸ ਲੈਣਾ ਚਾਹੁੰਦੀ ਹਾਂ।
ਹੁਣ ਪਾਲ ਲੈਂਗੇ ਫਿਰ ਉਹਨੂੰ?
ਹਾਂਜੀ।
ਤੁਸੀਂ ਬੱਚਾ ਜਿਹੜਾ ਖਰੀਦਿਆਗਾ, ਤੇਰੇ ਭਰਾ ਨੇ ਮੁੱਲ ਲੈਤਾ, ਕਿਵੇਂ ਤੁਹਾਨੂੰ ਲੱਗਦੀ ਇਸ ਚਾਹੀ ਕੀ ਗੱਲ?
ਜੀ, ਅਸੀਂ ਖਰੀਦਿਆ ਨਹੀਂ ਹੈਗਾ, ਅਸੀਂ ਤਾਂ ਪਾਲਣ ਵਾਸਤੇ ਲੈਤਾ ਹੈਗਾ। ਇਹ ਮੇਰਾ ਭਾਈ ਆ ਵੀ ਜਾਂ ਭਰਜਾਈ ਆ, ਇਹਨਾਂ ਕੋਲ ਚਾਰ ਕੁੜੀਆਂ। ਬਸ ਉਹ ਕਹਿੰਦੇ ਵੀ ਉਹ ਨਸ਼ਾ ਕਰਦੇ ਸੀਗੇ ਦੋਨੇ ਜੀ, ਤੇ ਉਹਨਾਂ ਦੀ ਉਹ ਕਹਿੰਦੇ ਸਾਡੇ ਤੋਂ ਪਾਲ ਪੋਸ਼ਣ ਨਹੀਂ ਹੁੰਦਾ ਇਹਦਾ। ਉਦੋਂ ਦਾ ਦਾਦਾ ਵੀ ਕਹਿੰਦੇ, ਘਰ ਪਰਿਵਾਰ ਵਾਲਿਆਂ ਨੇ ਵੀ ਕਹਿਤਾ ਵੀ ਨਹੀਂ ਹੁੰਦਾ। ਉਹਨਾਂ ਦੀ ਖੁਦ ਦੀ ਉਹਦੀ ਦਾਦੀ ਵੀ ਬੱਚੇ ਦੀ ਨਾ ਨਸ਼ਾ ਕਰਦੀ ਸੀਗੀ, ਤੇ ਉਹ ਕਹਿੰਦੇ ਸਾਡੇ ਤੋਂ ਨਹੀਂ ਪਲਦਾ, ਵੀ ਅਸੀਂ ਗੋਦ ਦੇਣਾ ਚਾਹੁੰਦੇ ਆ। ਸਾਨੂੰ ਵੀ ਬੱਚੇ ਦੀ ਚਾਹਨਾ ਸੀ। ਮੇਰੇ ਭਾਈ ਕੋਲ ਚਾਰ ਗੁੱਡੀਆਂ ਸੀ ਜੀ। ਪਹਿਲੇ ਦੋ ਗੁੱਡੀਆਂ ਬਾਅਦ ਕਾਕੂ ਹੋਇਆ, ਡੈਥ ਹੋ ਗਈ, ਉਦੋਂ ਬਾਅਦ ਦੋ ਗੁੱਡੀਆਂ ਹੋਈਆਂ। ਫਿਰ ਸਾਨੂੰ ਵੀ ਲਾਲਚ ਸੀ ਬੱਚੇ ਦਾ, ਤੇ ਵੀ ਉਹਨਾਂ ਨੇ ਕਹਿਤਾ ਵੀ ਅਸੀਂ ਨਹੀਂ ਪਾਲ ਸਕਦੇ, ਜੇ ਤੁਸੀਂ ਰੱਖ ਸਕਦੇ ਰੱਖ ਲਓ।
ਹੁਣ ਤੁਸੀਂ ਕਿੰਨੇ ਚਿਰ ਤੋਂ ਰੱਖ ਰਹੇ ਹੋ ਬੱਚੇ ਨੂੰ?
2.5 ਮਹੀਨੇ। ਬੱਚੇ ਦੀ ਹਾਲਤ ਬਹੁਤ ਜ਼ਿਆਦਾ ਨਜਾਇਜ਼ ਖਰਾਬ ਸੀਗੀ, ਤੇ ਅਸੀਂ ਨਾ ਟ੍ਰੀਟਮੈਂਟ ਵੀ ਕਰਾਇਆ, ਦਵਾਈ ਬੂਟੀ, ਪੇਟ ਬਹੁਤ ਜ਼ਿਆਦਾ ਖਰਾਬ ਸੀ ਇਹਦਾ। ਤੇ ਉਦੋਂ ਪਹਿਲੋਂ ਵਾਲੀ ਵੀਡੀਓ ਤੁਸੀਂ ਹੋਊਗੀ ਤੁਹਾਡੇ ਕੋਲੇ ਫੋਟੋਆਂ, ਤੇ ਹੁਣ ਵਾਲੀ ਦੇਖ ਲਓ ਵੀ ਕਿੱਦਾਂ ਦਾ ਚਿਹਰਾ ਇਹਦਾ। ਅਸੀਂ ਪਾਲਣ ਪੋਸ਼ਣ ਵਾਸਤੇ ਲੈਤਾ ਤੇ ਕੋਈ ਅਸੀਂ ਪੈਸਾ ਧੇਲਾ ਨਾ ਦਿੱਤਾ ਨਾ ਲੈਤਾ, ਤੇ ਉਹਨਾਂ ਨੇ ਆਪਦੀ ਖੁਸ਼ੀ ਨਾਲ ਦਿੱਤੇ ਆ। ਕੋਰਟ ਦੇ ਵਿੱਚ ਸਾਰਾ ਕੁਝ ਹੋਇਆਗਾ ਵੀ ਅਸੀਂ ਕੋਈ ਚੋਰੀ ਨਹੀਂ ਕੀਤਾ, ਕੋਈ ਧੱਕੇ ਨਾਲ ਨਹੀਂ ਖੋਤਾ ਜਾਂ ਜ਼ਬਰਦਸਤੀ ਨਹੀਂ ਕੀਤੀ। ਬਸ ਸਾਨੂੰ ਜੀ ਬਸ ਬੱਚੇ ਦੀ ਚਾਹਨਾ ਸੀਗੀ ਵੀ ਮੇਰੇ ਭਰਾ ਕੋਲੇ ਚਾਰ ਗੁੱਡੀਆਂ ਸੀ, ਇਸ ਕਰਕੇ ਅਸੀਂ ਤਾਂ ਪਾਲਣ ਵਾਸਤੇ ਲੈਤਾ।
ਵਧੀਆ ਪਰਵਰਿਸ਼
ਔਰ ਆਰੋਪ ਨਾ ਝੂਠੇ ਨੇ ਜਿਹੜੇ ਲਾ ਰਹੇ ਨਾ ਵੀ ਇਹਨਾਂ ਨੇ ਮੁੱਲ ਖਰੀਦਿਆ ਜਾਂ ਇਹਨਾਂ ਨੇ ਮੁੱਲ ਲੈਤਾ, ਇਹੋ ਜੀ ਗੱਲ ਕੋਈ ਨਹੀਂ ਹੈਗੀ ਜੀ, ਸਾਰੇ ਝੂਠੇ ਨੇ।
ਨਹੀਂ, ਹੁਣ ਉਹਨਾਂ ਨੇ ਤੁਹਾਡੇ ਤੇ ਦਾਅਵਾ ਕਿਉਂ ਠੋਕਾ ਕਿ ਬੱਚੇ ਕੀ ਕਰਨ ਵਾਸਤੇ?
ਇਹ ਸਾਨੂੰ ਨਹੀਂ ਪਤਾ ਜੀ ਹੁਣ ਉਹ ਕਿੱਥੋਂ ਉੱਠੇ ਨੇ ਉਹ। ਉਦੋਂ ਪਹਿਲਾਂ ਹੁਣ 2.5 ਮਹੀਨੇ ਹੋ ਗਏ, ਉਦੋਂ ਪਹਿਲਾਂ ਤਾਂ ਉਹਨਾਂ ਨੂੰ ਕੁਛ ਅਕਲ ਨਹੀਂ ਆਈ, ਤੇ ਹੁਣ ਕੀ ਪਤਾ ਕਿਸੇ ਦੇ ਪਿੱਛੇ ਲੱਗੇ ਆ, ਕੀ ਕਰਿਆ। ਕੱਲ ਸਾਡੀ ਬੱਚੇ ਦੀ ਮਾਂ ਨਾਲ ਗੱਲ ਹੋਈ, ਉਹ ਮੈਨੂੰ ਕਹਿਣ ਲੱਗੀ ਕਿ ਦੀਦੀ, ਮੈਨੇ ਆਖਿਆ ਤੁਸੀਂ ਆਪ ਦਿੱਤਾ ਸੀ, ਤੁਹਾਡੇ ਤੋਂ ਖੋਤਾ ਤਾਂ ਨਹੀਂ। ਇਹ ਦੀਦੀ ਕਹਿੰਦੀ ਅਸੀਂ ਲੈ ਵੀ ਅਸੀਂ ਨਹੀਂ ਕਰਿਆ। ਕਹਿੰਦੀ ਇੱਕ ਮੇਰੀ ਭੈਣ ਤੇ ਮੇਰੀ ਭੈਣ ਦੀ ਜਠਾਣੀ ਆ, ਕਹਿੰਦੀ ਇਹ ਮੈਨੂੰ ਧੱਕੇ ਨਾਲ ਲਿਆਇਆ ਕੁੱਟ ਕੇ ਵੀ ਤੂੰ ਥਾਣੇ ਦਰਖਾਸਤ ਦੇ। ਹੁਣ ਐ ਨਹੀਂ ਪਤਾ ਵੀ ਉਹਦੀ ਕੀ ਵਜ੍ਹਾ ਉਸ ਗੱਲ ਦੇ ਵਿੱਚ ਧੱਕੇ ਨਾਲ ਮਾਂ ਨੂੰ ਲੈ ਕੇ ਆਂਦੀ ਥਾਣੇ 'ਚ ਕੀ ਨਾ, ਉਹ ਉਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ।
ਰੰਗਾਰਾਮ ਜੀ, ਤੁਹਾਡੇ ਪਰਿਵਾਰ ਤੇ ਦੋਸ਼ ਲੱਗੇ ਨੇ ਵੀ ਤੁਸੀਂ ਇਹ ਬੱਚਾ ਜਿਹੜਾ ਖਰੀਦਿਆ ਹੈ ਬਰੇਟੇ ਤੋਂ, ਮੁੱਲ ਖਰੀਦੇਗਾ, ਕੀ ਸੱਚਾਈ ਇਹਦੇ ਵਿੱਚ?
ਕੋਈ ਮੁੱਲ ਨਹੀਂ ਖਰੀਦਿਆ ਸਰ। ਅਸੀਂ ਮੰਦਿਰ 'ਚ ਬੈਠੇ ਸੀਗੇ ਜੀ। ਉੱਥੇ ਜਦੋਂ ਆਏ ਇਹ ਮੰਦਿਰ ਦੇ ਵਿੱਚ, ਇਹ ਕਹਿੰਦੇ ਵੀ ਸਾਡੇ ਤੋਂ ਪਾਲਣ ਪੋਸ਼ਣ ਨਹੀਂ ਹੋ ਰਿਹਾ।
ਨਸ਼ਾ ਕਰਦੇ।
ਠੀਕ ਹੈ ਜੀ, ਇਹ ਨਸ਼ਾ ਨਹੀਂ ਕਰਦੇ ਆਪਣਾ। ਇਹ ਮੇਰੇ ਭਰਾ ਦੇ ਚਾਰ ਕੁੜੀਆਂ ਨੇ। ਠੀਕ ਹੈ ਜੀ। ਅਸੀਂ ਆਖਿਆ ਜੇ ਤੁਹਾਡਾ ਨਹੀਂ ਪਾਲਣ ਪੋਸ਼ਣ ਹੁੰਦਾ ਤੇ ਮੇਰੇ ਭਾਈ ਦੇ ਚਾਰ ਕੁੜੀਆਂ ਨੇ, ਇਹਦਾ ਪਾਲਣ ਪੋਸ਼ਣ ਅਸੀਂ ਕਰ ਸਕਦੇ ਹਾਂ। ਠੀਕ ਹੈ ਜੀ। ਕੋਈ ਅਸੀਂ ਕਿਸੇ ਨਾਲ ਕੋਈ ਲੈਣ ਦੇਣ ਕੁਛ ਨਾ ਕੀਤਾ ਨਾ ਦਿੱਤਾ। ਠੀਕ ਹੈ ਜੀ।
ਜਿਹੜੇ ਪੈਸਿਆਂ ਦੇ ਲਾਂਦੇ ਝੂਠੇ ਨੇ ਸਾਰੇ।
ਦਾਦੇ ਨਾਲ ਜਿਹੜੇ ਇਹ ਕਹਿ ਰਹੇ ਨੇ ਵੀ ਪੈਸੇ ਉਹ ਕਰੇ ਨੇ, ਆਹ ਕਰੇ ਨੇ, ਵਾਹ ਕਰੇ ਨੇ, ਕੋਈ ਪੈਸੇ ਦੀ ਗੱਲਬਾਤ ਨਹੀਂ ਹੋਈ ਜੀ। 3 ਤਾਂ 4 ਮਹੀਨੇ ਦਾ ਟ੍ਰੀਟਮੈਂਟ ਵੀ ਚੱਲਿਆ ਜੀ ਬੱਚੇ ਦਾ, ਢਿੱਲਾ ਮਿੱਸਾ ਸੀਗਾ ਜੀ ਇਹ। ਦਵਾਈ ਬੂਟੀ ਅਸੀਂ ਦਵਾਤੀ ਇਹਨੂੰ, ਜਵਾਕ ਨੂੰ। ਉਸ ਸਮੇਂ ਦੀ ਹਾਲਤ ਹੋਰ ਸੀਗੀ ਜੀ, ਅੱਜ ਇਹਦੀ ਹਾਲਤ ਹੁਣ ਦੇਖ ਲਓ ਕਿੰਨੀ ਸੀ।
ਜਿਹੜਾ ਬੱਚਾ ਤੁਸੀਂ ਇਹ ਗੋਦ ਲਿੱਤਾਗਾ, ਇਹ ਕੀ ਕੋਈ ਪ੍ਰਕਿਰਿਆ ਵੀ ਅਪਣਾਈ ਸੀ ਕੋਈ ਕਾਨੂੰਨੀ ਕੋਈ?
ਹਾਂਜੀ। ਹਾਂਜੀ, ਕੋਰਟ ਰਾਹੀਂ ਲੈਤਾ ਜੀ ਆਪਾਂ। ਉੱਥੇ ਕੋਰਟ 'ਚ ਸਾਰੀ ਦਾ ਆਪਣੇ ਦਸਤਾਵੇਜ਼ ਸਾਡੇ ਕੋਲ ਨੇ ਜੀ।
ਆਹ ਲਿਖ
ਉੱਥੇ ਸਾਰਾ ਕੁਝ ਲਿਖਤ ਪੜਤ ਕਰਾਈ ਇਹਨਾਂ ਨੇ, ਇਹਨਾਂ ਦੇ ਆਧਾਰ ਕਾਰਡ, ਡਾਕੂਮੈਂਟ ਸਾਰੇ ਲੱਗੇ ਨੇ ਜੀ।
ਕਿੰਨੇ ਚਿਰ ਤੋਂ ਪਰਵਰਿਸ਼ ਕਰ ਰਹੇ ਤੁਸੀਂ ਬੱਚੇ ਦੀ ਹੁਣ ਲਗਾਤਾਰ?
ਤੇ ਹੁਣ
ਇਹਨੂੰ ਹੋ ਗਏ 2.5 ਮਹੀਨੇ ਹੋ ਗਏ।
ਹੁਣ ਬੱਚੇ ਦੀ ਸਿਹਤ ਕਿਵੇਂ ਹੈਗੀ?
ਸਿਹਤ ਵਧੀਆ ਜੀ ਹੁਣ।
ਹੁਣ ਫਿਰ ਕੀ ਕਾਰਨ ਹੋਇਆ ਉਹਨਾਂ ਨੇ ਆ ਕੇ ਤੁਹਾਡੇ ਤੇ ਉਹਦਾ ਵੀ ਬੱਚਾ ਸਾਡਾ ਤੁਸੀਂ ਵੀ ਉਹ ਕਰਿਆ, ਹੁਣ ਕੀ ਕਾਰਨ ਹੋਇਆ?
ਹੁਣ ਉਹ ਐਂ ਕਹਿੰਦੇ ਨੇ ਜੀ ਬੱਚਾ ਵੀ ਸਾਡਾ ਇਹਨਾਂ ਨੇ ਲੈਤਾ ਗਾ ਜੀ ਬੱਚਾ ਦਾ। ਮੈਂ ਕਿਹਾ ਅਸੀਂ ਲੈਤਾ ਗਾ, ਤੁਸੀਂ ਕਹਤੇ ਸਾਨੂੰ ਵੀ ਸਾਡੇ ਤੋਂ ਨਹੀਂ ਪਾਲਣ ਪੋਸ਼ਣ ਨਹੀਂ ਹੁੰਦਾ।
ਵੀ ਅਸੀਂ ਕੋਈ ਚੋਰੀ ਤਾਂ ਨਹੀਂ ਕਰਿਆ ਹੈਗਾ।
ਉਦੋਂ ਬੱਚਾ ਉਸ ਆਪਦੀ ਸਹਿਮਤੀ ਨਾਲ ਉਹ ਦੇ ਗਏ ਨੇ ਸਾਨੂੰ ਜੀ। ਸਾਡਾ ਕੋਈ ਲੈਣਾ ਵੀ ਚੱਲ ਸਕਾ।
ਘਰ ਪਰਿਵਾਰ ਦੀ ਉਹਨਾਂ ਦੀ ਸਹਿਮਤੀ ਸੀ।
ਮੇਰੇ ਕੋਲ ਚਾਰ ਕੁੜੀਆਂ ਨੇ ਜੀ। ਪਹਿਲਾਂ ਮੇਰੇ ਭਰਾ ਦੇ ਲੜਕਾ ਹੋਇਆ ਸੀ, ਉਹਦੇ ਹੁਣ ਸਾਰੀ ਡੈਥ ਹੋ ਗਈ ਸੀ।
ਇਹਦੇ ਵਿੱਚ ਕੋਈ ਪੈਸੇ ਦਾ ਲੈਣ ਦੇਣ ਤਾਂ ਨਹੀਂ ਹੋਇਆ ਕੋਈ?
ਨਾ ਨਾ, ਕੋਈ ਨਹੀਂ।
ਨਾ ਨਾ ਜੀ, ਕੋਈ ਪੈਸਾ ਲੈਣ ਦੇ ਨਹੀਂ।
ਇਹਨਾਂ ਦੇ ਬੱਚੇ ਨੂੰ ਗੋਦ ਲੈ ਲਿਆ ਸੀਗਾ ਸੰਜੂ ਨੇ, ਸਨ ਆਫ ਚਰਨਦਾਸ ਨੇ, ਉਹਦੀ ਵਾਈਫ ਆਰਤੀ ਆ। ਉਹ ਬਿਮਾਰ ਹੋ ਗਿਆ ਸੀਗਾ, ਉਹਨਾਂ ਨੂੰ ਸਾਂਭਿਆ ਘੱਟ ਜਾਂਦਾ ਸੀਗਾ, ਉਹਨਾਂ ਦੀ ਜਾਨ ਪਛਾਣ ਹੋ ਗਈ ਇੱਥੇ ਬੁਢਲਾਡੇ, ਉਹਨਾਂ ਲੈ ਲਿਆ, ਉਹਨਾਂ ਨੇ ਇਲਾਜ ਵੀ ਕਰਾਇਆ 15-20 ਦਿਨ। ਤੇ ਉਹਨਾਂ ਦੇ ਚਾਰ ਬੇਟੀਆਂ ਸੀਗੀਆਂ ਸੰਜੂ ਦੇ, ਉਹਨਾਂ ਨੂੰ ਲੋੜ ਸੀ ਬੱਚੇ ਦੀ, ਕਿਸੇ ਨੇ ਤਾਲਮੇਲ ਕਰਾਤਾ ਤਾਂ ਉਹਨਾਂ ਨੇ ਗੋਦ ਦਾ ਐਫੀਡੇਵਿਟ ਬਣਾ ਲਿਆ, ਗੋਦ ਲੈ ਲਿਆ ਸੀਗਾ।
ਇਹ ਲੀਗਲੀ ਅਡਾਪਟ ਕੀਤਾ?
ਹਾਂਜੀ।
ਲੀਗਲੀ ਅਡਾਪਟ ਕੀਤਾ ਸੀ?
ਆ ਹੈਗਾ ਐਫੀਡੇਵਿਟ।
ਇੱਕ ਨਿਊਜ਼ 'ਚ ਚੱਲ ਰਿਹਾ ਜਿਹੜਾ ਵੀ ਅਸੀਂ ਨਸ਼ਾ ਲੈਂਦੇ ਸੀ ਜਾਂ ਅਸੀਂ ਨਸ਼ਾ ਕਰਦੇ ਸੀ, ਇਹ
ਇਹ ਸੰਦੀਪ ਤੇ ਗੁਰਮਨ ਕੌਰ ਦਾ ਕਹਿ ਰਹੇ ਨੇ ਵੀ ਨਸ਼ਾ ਕਰਦੇ ਸੀਗੇ ਜਾਂ ਵੀ ਕਰਦੇ ਨੇ, ਪਰ ਉਹ ਸਾਡੇ ਕੋਲ ਜੇ ਆਈ ਨਹੀਂ ਕੋਈ ਗੱਲਬਾਤ। ਪਹਿਲਾਂ ਕਿਤੇ ਕਰਦੇ ਸੀਗੇ, ਉਦੋਂ ਦਵਾਈ ਦਵਾਈ ਉਹਨਾਂ ਨੇ ਲੈ ਲਈ ਸੀਗੀ, ਪੁਲਿਸ ਨੇ ਵੀ ਦਵਾਈ ਉਹਨਾਂ ਨੂੰ ਦਵਾਈ, ਤੇ 4-5 ਮਹੀਨੇ ਪਹਿਲਾਂ ਦੀ ਕੋਈ ਗੱਲਬਾਤ ਹੈ।
ਕੋਈ ਪੈਸੇ ਦਾ ਮਾਮਲਾ ਵੀ ਜਿਹੜਾ ਕਹਿ ਰਹੇ ਨੇ ਵੀ ਇੱਕ ਸੀ?
ਨਹੀਂ, ਪੈਸਿਆਂ ਦਾ ਕੋਈ ਅਜੇ ਮਾਮਲਾ ਸਾਹਮਣੇ ਨਹੀਂ ਆਇਆ। ਉਹ ਤਾਂ ਵੈਸੇ ਹੀ ਉਹ ਬੱਚੇ ਦਾ ਇਲਾਜ ਜਾਂ ਉਦੋਂ ਉਹਨਾਂ ਨੂੰ ਦਿੱਤੇ ਸੀ ਉਹਨਾਂ ਨੇ ਵੀ ਆ ਕਰ ਰਿਹਾ, ਹਸਪਤਾਲ ਜਾਂ ਦਾਖਲ ਸੀਗਾ, ਉਹਦੀ ਉਹ ਹੈਗੀ ਆ, ਕੋਈ ਉਹ ਨਹੀਂ।
ਹੁਣ ਆਪਾਂ ਅਲਟੀਮੇਟਲੀ ਕੀ ਕਰ ਰਹੇ?
ਅਲਟੀਮੇਟਲੀ ਬਾਲ ਵਿਭਾਗ ਵਾਲੇ ਆ ਗਏ ਇੱਥੇ, ਉਹ ਦੱਸਦੇ ਆ, ਬਾਕੀ ਦੂਸਰੇ ਉਹਨਾਂ ਦੀ ਮਾਂ ਪਿਓ ਦੀ ਬੱਚੇ ਦੀ ਉਹਦੀ ਵਾਈਡ ਲੈ ਕੇ ਜੋ ਵੀ ਹੋਊਗਾ, ਜੇ ਤਾਂ ਜਿੱਧਰਲੇ ਪਾਸੇ ਨੂੰ ਚੱਲੂਗੀ ਕੋਈ ਗੱਲਬਾਤ, ਉਹ ਹੋ ਜਾਊਗੀ ਕਾਰਵਾਈ, ਨਹੀਂ ਉਹਨਾਂ ਨੂੰ ਆਪਦਾ ਸੈਟੀਸਫਾਈ ਕਰ।
ਫਿਲਹਾਲ ਬੱਚਾ ਜੀ ਆਪਣੀ ਕਸਟਡੀ 'ਚ ਆ ਜਾਂ?
ਹੈ ਬੱਚਾ?
ਜੀ।
ਬੱਚਾ ਆਰਤੀ ਕੋਲੇ, ਵਾਈਫ ਆਫ ਸੰਜੂ ਕੋਲੇ, ਉਹਨਾਂ ਕੋਲੇ ਆ ਤੇ ਇੱਥੋਂ ਗਏ ਨੇ। ਤੇ ਠੀਕ ਠਾਕ ਆ ਬੱਚਾ, ਬੱਚੇ ਦੀ ਕੋਈ ਗੱਲ ਨਹੀਂ। ਉਹ ਬਾਲ ਵਿਭਾਗ ਹੁਣ ਉਹਨਾਂ ਦੀ ਬਣ ਗਈ ਜ਼ਿੰਮੇਵਾਰੀ, ਜੇ ਕੋਈ ਵੀ ਉਹਨੂੰ ਦੁੱਖ ਤਕਲੀਫ ਹੁੰਦੀ ਆ ਉਹਨੂੰ ਸਾਂਭਣਗੇ ਜਾਂ ਉਹਨਾਂ ਤੋਂ ਸੰਭਾਉਣਗੇ।